ਕੁਲਵੰਤ।
ਹਾਂਜੀ ਦੀ।
ਹਾਂ, ਕਿੱਦਾਂ?
ਠੀਕ ਠਾਕ ਦੀ, ਸਤਿ ਸ੍ਰੀ ਅਕਾਲ।
ਹੋਰ ਨਿਆਣੇ ਕਿੱਦਾਂ?
ਹਾਂਜੀ ਠੀਕ।
ਮੈਂ ਵਿਹਲੀ ਸੀ, ਮੈਂ ਕਿਹਾ ਮੈਂ ਕੁਲਵੰਤ ਨੂੰ ਮਿਲ ਕੇ ਆਉਣੀ ਆ।
ਅੱਛਾ।
ਮੈਂ ਕਿਹਾ ਗੱਲਾਂ ਗੱਲਾਂ ਗੁੱਲਾਂ ਮਾਰਦੇ ਆ ਜਾ ਕੇ।
ਵਧੀਆ ਕੀਤਾ, ਹਾਂ। ਕੰਮ ਕਾਰ ਖਤਮ ਕਰਕੇ ਫਿਰ ਕਰਨਾ ਵੀ।
ਹੋਰ,
ਮੈਂ ਵੀ ਕੰਮ ਕਾਰ ਖਤਮ ਕਰਕੇ ਬੈਠੀ ਸੀ।
ਆਹੋ, ਮੈਂ ਕਿਹਾ ਵਿਹਲੀ ਹੋਣੀ, ਮੈਂ ਜਾ ਕੇ ਆਉਂਦੀ ਆ।
ਹੋਰ ਕਰਨਾ ਵੀ ਕੀ ਸਾਰਾ ਦਿਨ ਦੀ।
ਉਹ ਨਿਆਣੇ ਚੱਲ ਜਾਂਦੇ ਆ ਸਕੂਲੇ।
ਹੋਰ ਕਿਆ।
ਮੇਰੇ ਤਾਂ ਬੜੇ ਹੋਏ ਉਹ।
ਹੂੰ।
ਹੋਰ ਕੰਮਾਂ ਕਾਰਾਂ ਤੇ ਲੱਗੇ ਉਹ। ਮੈਂ ਕਿਹਾ ਦੀਦਾ ਨੀ ਦੇਰ ਮੇਰਾ ਕਿਤੇ ਸ਼ੁਰਲੀ ਬਾਜ।
ਲੈ ਦੀ, ਤੁਸੀਂ ਨਾ ਕਿਆ ਕਰੋ ਸ਼ੋਰਲੀ ਬਾਜ।
ਮੈਂ ਕਾਹਤੇ ਨੀ ਕਹਿਣਾ, ਸਾਰਾ ਪਿੰਡ ਕਹਿੰਦਾ।
ਲੈ ਦੱਸ, ਪਿੰਡ ਭਾਵੇਂ ਕਹਿੰਦਾ, ਤੁਸੀਂ ਨਾ ਕਿਹਾ ਕਰੋ।
ਸਾ- ਸਾਰਾ ਪਿੰਡ ਕਹਿੰਦਾ, ਮੇਰਾ ਤਾਂ ਫੇਰ ਵੀ ਰਿਸ਼ਤਾ ਨਾਤਾ ਲੱਗਦਾ, ਮੇਰਾ ਤਾਂ ਉਹ ਦੇਰ ਲੱਗਦਾ।
ਐਵੇਂ ਚੰਗਾ ਨੀ। ਲੈ ਉਹ ਸ਼ੋਰਲੀ ਬਾਜ ਨੇ ਜਾਂ ਤੁਹਾਡੇ ਤੇ ਸ਼ੋਰਲੀ ਛੱਡੀ, ਫਿਰ ਪਤਾ ਲੱਗੂ ਤੁਹਾਨੂੰ।
ਲੈ, ਮੇਰੇ ਤੇ ਉਹਨੇ ਕੀ ਸ਼ੁਰਲੀਆਂ ਛੱਡਣੀਆਂ ਆ।
ਹੋਰ ਕਿਆ, ਫਿਰ ਫਿਰ ਪਤਾ ਲੱਗੂ ਤੁਹਾਨੂੰ।
ਹਾਂ, ਨਹੀਂ, ਮੇਰੇ ਤੇ ਉਹਨੇ ਕੀ ਸ਼ੁਰਲੀ ਛੱਡਣੀ ਆ।
ਲੈ ਜਦੋਂ ਛੱਡੂਗਾ ਨਾ ਸ਼ੋਰਲੀ, ਫਿਰ ਪਤਾ ਲੱਗੂ।
ਮੈਂ ਤਾਂ ਸਾਰੀ ਦੁਨੀਆ ਘੁੰਮੀ ਓ, ਮੈਂ ਤਾਂ ਸਾਰੀ ਦੁਨੀਆ ਗਾਈ ਓ, ਮੇਰੇ ਤੇ ਉਹਨੇ ਕੀ ਸ਼ੁਰਲੀ ਛੱਡਣੀ ਆ।
ਲੈ ਦੇਖ ਲਿਓ ਫਿਰ, ਲੈ ਆ ਦੇ ਆ ਗਿਆ ਸ਼ੋਰਲੀ ਬਾਜ।
ਹਮ, ਆ ਗਿਆ ਸ਼ੋਰ।
ਹਾਂ ਭਾਬੀ, ਕਿੱਦਾਂ?
ਹਾਂ, ਠੀਕ ਆ।
ਹੋਰ?
ਹੋਰ ਕਿੱਦਾਂ ਵੇ ਸ਼ੁਰਲੀ ਬਾਜ?
ਉਹ ਭਾਬੀ, ਤੂੰ ਨਾ ਕਿਹਾ ਕਰ ਲੈ, ਤੂੰ ਵੀ ਸਾਰਾ ਪਿੰਡ ਮੈਂ ਕਹਿੰਦਾ ਕਹਿੰਦਾ ਤੂੰ
ਤੂੰ ਕਿੱਥੋਂ ਆਇਆ ਨਾਲੇ?
ਮੈਂ ਤਾਂ ਅੱਗੇ ਕਹਿੰਦੀ ਆ।
ਵੀ ਲੱਗ ਗਈ ਕਹਿਣ।
ਮੈਂ ਤਾਂ ਕਹਿਣਾ ਹੀ ਆ, ਜਦ ਸਾਰਾ ਪਿੰਡ, ਮੈਂ ਵੀ ਪਿੰਡ ਦੇ ਵਿੱਚ ਹੀ ਆਉਂਦੀ ਆ।
ਜਦੋਂ ਛੱਡੀ ਨਾ ਮੈਂ ਛੁਰਲੀ, ਫੇਰ ਭਾਜੀ ਮਾਰੂ ਜਦੋਂ ਤੇਰੇ ਭਰਨੂ ਮਾਰ, ਫੇਰ ਤਾਂ ਕਹਿਣਾ ਤੂੰ।
ਸ਼ੁਰਲੀ ਚ ਤੂੰ ਮੇਰੇ ਤੇ ਕੀ ਸ਼ੁਰਲੀਆਂ ਛੱਡਣੀਆਂ?
ਲੈ ਦੇਖ ਲਾ, ਤੈਂ ਫੇਰ ਮੁੜ ਕੇ ਮੈਨੂੰ ਕਹਿੰਦੀ ਫਿਰ ਨਾ, ਮੈਂ ਤੈਨੂੰ ਦੱਸ ਦਵਾਂ।
ਹਮ, ਸਾਰਾ ਦੁਨੀਆ ਮੈਂ ਗਾਈ ਆ। ਕੋਈ ਨੀ, ਛੱਡ ਕੇ ਦੇਖ ਲਈ ਤੂੰ ਸ਼ੁਰਲੀ ਫਿਰ। ਨਾ, ਛੱਡ, ਤੂੰ ਕਿਹੜੀ ਸ਼ੁਰਲੀ ਛੱਡਣੀ ਆ?
ਲੈ,
ਮੈਂ ਤਾਂ ਅੱਗੇ ਕਹਿੰਦੀ ਪਤਾ ਲੱਗੂ ਸ਼ੋਰਲੀ, ਕਹਿੰਦਾ ਮੈਂ ਦੁਨੀਆ ਦੇਖੀ ਹੋਈ ਆ।
ਮੈਂ ਤਾਂ ਦੁਨੀਆ ਦੇਖੀ ਓ, ਤੂੰ ਮੇਰੇ ਤੇ ਕੀ
ਮੈਂ ਤਾਂ ਆਪ ਸ਼ੋਰਲੀਆਂ ਛੱਡ
ਮੈਨੂੰ ਲੱਗਦਾ ਮੈਨੂੰ ਲੱਗਦਾ ਕਿਸੇ ਦਿਨ ਫੇਰ ਦਿਖਾਲਣੇ ਪੈਣੀ ਨੀ ਛੁਰਲੀ, ਹੈ ਨਾ?
ਸ਼ੁਰਲੀ। ਹਮ, ਕੋਈ ਨੀ, ਦਿਖਾ ਦੇ ਤੂੰ ਜਿਹੜੀ ਸ਼ੁਰਲੀ ਦਿਖਾ ਲੈਣੀ ਆ।
ਹਾਂ, ਕੋਈ ਗੱਲ
ਨਾ ਤੇ ਕਹਿੰਦੇ ਕਾਹਦੇ ਤੈਨੂੰ ਸ਼ੁਰਲੀ ਬਾਜ?
ਕੋਈ ਨੀ, ਹੁਣ ਜਦੋਂ ਮੌਕਾ ਉਦਣ ਹੀ ਦੱਸੂ।
ਹਾਂ, ਅੱਛਾ।
ਹਾਂ।
ਮੈਂ ਤਾਂ ਕਿਹਾ ਖਰੇ ਨਾਂ ਹੀ ਰੱਖਿਆ ਆ ਮਾਤਾ ਨੇ ਇਹਦਾ ਸ਼ੁਰਲੀ ਬਾਜ।
ਹੂੰ।
ਦੀਦੀ, ਪਿੰਡ 'ਚ ਕੀ, ਇਹ ਤਾਂ ਰਿਸ਼ਤੇਦਾਰਾਂ 'ਚ ਜਾ ਕੇ ਨਹੀਂ ਹਟਦਾ ਹੈਗਾ।
ਉੱਥੇ ਵੀ ਸ਼ੁਰਲੀਆਂ ਹੀ ਚਲਾਉਂਦਾ ਇਹੋ।
ਉਹ ਹੋਰ ਸ਼ੋਰਲੀ ਲਾ ਜਾਂਦਾ।
ਅੱਛਾ, ਚਲ ਕੋਈ ਨੀ, ਏਦਾਂ ਕਰਦੀ ਹੁਣ ਮੈਂ ਚੱਲਦੀ ਆ, ਕਿੰਨਾ ਟਾਈਮ ਹੋ ਗਿਆ ਮੈਨੂੰ ਆਈ ਨੂੰ।
ਚੱਲ ਹੁਣ ਤੂੰ ਬਚ ਕੇ ਰਹੀਂ, ਨਿਗਾਹ 'ਚ ਆ ਗਈ ਤੂੰ ਉਹਦੀ, ਸ਼ੋਰਲੀ ਲਾਓ ਹੁਣ ਤੇਰੇ ਤੇ।
ਕੋਈ ਨੀ, ਦੇਖ ਲੈਂਦੀ। ਅੱਛਾ, ਕੋਈ ਨੀ, ਦੇਖ ਲੈਂਦੀ, ਹੁਣ ਮੈਂ ਚੱਲਾਂ।
ਧਿਆਨ ਨਾਲ ਰਹਿਓ। ਹੋਰ ਕਿਆ, ਠੀਕ ਆ।
ਚੰਗਾ, ਠੀਕ ਆ ਹੈਂ?
ਹਾਂਜੀ ਠੀਕ ਆ।
ਓਕੇ।
ਨਾ ਤੁਸੀਂ ਕਿੱਧਰ ਚਲੇ ਗਏ ਸੀਗੇ?
ਉਹ ਮੈਂ ਇੱਥੇ ਸੀਗਾ ਖੜਾ ਬਾਹਰ, ਵਾਜਾਂ ਮਾਰਦਾ ਮੁੰਡਾ, ਅਖਬਾਰ ਵਾਲਾ ਆਇਆ ਸੀ ਪੈਸੇ ਲੈਣ।
ਅੱਛਾ। ਅੱਛਾ।
ਹੂੰ, ਚਲ ਗਏ ਭਾਬੀ? ਲੈ ਦੱਸ, ਹੁਣ ਇਹ ਵੀ ਚੋ- ਅਹ ਲਾਪੇ ਸ਼ੁਰਲੀ ਬਾਤ ਸੱਦਣ।
ਹੋਰ ਚਲੇ ਗਏ।
ਮੈਨੂੰ ਲੱਗਦਾ ਮੈਨੂੰ ਲੱਗਦਾ ਹੁਣ ਇਹਨੂੰ ਜਾਓ ਦਿਖਾਣੇ ਪੈਣੇ ਨਾ ਸ਼ੁਰਲੀ ਬਾਜ।
ਫਿਰ ਤੂੰ ਤੁਹਾਡੇ ਕੰਮ ਹੀ ਏਦਾਂ ਦੇ ਤੇ ਕੀ ਕਰਨ। ਲੈ ਐਵੇਂ ਨਾ ਕੋਈ ਪੰਗਾ ਲੈ ਕੇ ਬਹਿ ਜੀ।
ਤੇ ਮਹਾਰਾਜ ਕਰੂੰਗਾ ਕਿਸੇ ਦਿਨ ਮਜ਼ਾਕ ਮੈਂ।
ਦੱਸ।
ਤੂੰ ਆ ਲੈਣ ਦੇ ਹੁਣ, ਜਿੱਦਣ ਆਈ ਨਾ, ਹੁਣ ਜਿੱਦਣ ਕਿਹਾ ਤੂੰ ਦੇਖੀ ਜਾਊ ਉਦੋਂ।
ਲੈ ਤਾਂ ਫਿਰ।
ਲੈ ਹੋਰ ਕਿਆ।
ਕੁਲਵੰਤ।
ਆ ਜਾਓ ਜੀ। ਹੋਰ
ਠੀਕ ਠਾਕ, ਵਧੀਆ।
ਨਾ ਤੁਹਾਡੇ ਦੀ ਉਹਦੀ ਹੋ ਗਈ ਮੁੰਡੇ ਦੀ ਗੱਲਬਾਤ ਚੱਲਦੀ ਸੀ ਭਤੀਜੇ ਤੁਹਾਡੇ ਦੀ?
ਦੇਖ ਦਿਖਾਲਾ, ਕੁੜੀ ਦਾ ਤਾਂ ਹੋ ਗਿਆ, ਵਹੁਟੀ ਤਾਂ ਆ ਗਈ, ਜਿੱਦਾਂ ਕਿ ਪਸੰਦ ਆ ਗਈ ਆ।
ਅੱਛਾ। ਅੱਛਾ।
ਤਾਂ ਹੁਣ ਮੁੰਡਾ ਉਹਨਾਂ ਨੇ ਦੇਖਣਾ ਆ।
ਦੇਖੀਏ ਹੁਣ ਕਿੱਦਾਂ ਪਸੰਦ ਆਉਂਦਾ ਮੁੰਡਾ ਤਾਂ ਭਰਾ ਭਤੀਜਾ ਤਾਂ ਓਦਾਂ ਮੇਰਾ ਸੁਨੱਖਾ ਆ।
ਆਹੋ, ਚੱਲ ਹੋ ਹੀ ਜਾਣਾ।
ਚਲੋ ਜੇ ਪਸੰਦ ਆ ਗਿਆ ਤਾਂ ਕੋਈ ਤੇਰਾ ਮੂੰਹ ਮਿੱਠਾ ਕਰਾਉਂਗੀ।
ਹਾਂ ਹਾਂ, ਕੋਈ ਗੱਲ ਨੀ।
ਹਾਂ ਹਮ,
ਭਾਬੀ ਕਿੱਦਾਂ?
ਲੈ ਆ ਗਿਆ।
ਠੀਕ ਆ, ਤੂੰ ਸੁਣਾ। ਸ਼ੋਰਲੀ ਵਾ ਛੱਡਿਆ ਸ਼ੋਰਲੀਆਂ?
ਉਹ ਹੁਣ ਆਪਾਂ ਭਾਬੀ ਛੱਡਤੀਆਂ ਛੋਲੀਆਂ, ਹੁਣ ਨਹੀਂ ਛੋਲੀ ਛੱਡਿਆ ਕਰਨੇ। ਐਵੇਂ ਸਾਰੇ ਪਿੰਡ 'ਚ ਬਦਨਾਮੀ, ਐਵੇਂ ਸਾਰੇ ਪਿੰਡ 'ਚ ਬਦਨਾਮੀ ਹੁੰਦੀ ਹੈ।
ਚੱਲ ਵਧੀਆ, ਕਿਤੇ ਹੈਗਾ ਕੀ ਐਵੇਂ ਵਿੱਚ ਹਾਸੇ ਦਾ ਕਈ ਵੇਲੇ ਤਮਾਸ਼ਾ।
ਉਹ ਮੈਨੂੰ ਵੀ ਲੱਡੂ ਖਿਲਾ ਦਿਓ। ਕਿਹੜਾ ਕੌਣ ਕੁੜੀ ਦੇਖ ਕੇ ਆਇਆ?
ਇਹਨਾਂ ਦੇ ਭਤੀਜੇ ਦਾ ਰਿਸ਼ਤਾ ਚੱਲਦਾ।
ਅੱਛਾ ਠੀਕ ਆ, ਦੱਸ ਦੇ ਸੀ ਤੁਸੀਂ ਜਾਣਾ।
ਭਤੀਜੇ ਦਾ ਰਿਸ਼ਤਾ ਕਰਦੇ, ਕੁੜੀ ਪਸੰਦ ਹੈ।
ਠੀਕ ਆ ਠੀਕ ਆ, ਦੱਸ ਦੇ ਸੀ ਉਦੋਂ ਜਾਣਾ।
ਅੱਛਾ, ਚੱਲਿਓ ਨਾਲ ਹੈਂ।
ਠੀਕ ਆ ਠੀਕ ਆ। ਹਾਂ, ਮੈਂ ਕਿਹਾ ਦੇਖ ਲਾ, ਉਹ ਬਿੱਟੂ ਦੇ ਘਰ ਵਾਲੀ ਨੀ ਅਮਰਜੀਤ,
ਹਮ।
ਆਹੋ।
ਉਹਨੂੰ ਕੱਲ ਡੀਸੀ ਨੇ ਸਨਮਾਨਿਤ ਕੀਤਾ।
ਕਾਹਦੇ ਲਈ?
ਉਹ ਕਰੇਲੇ ਬਹੁਤ ਸੋਹਣੇ ਬਣਾਉਂਦੀ ਆ ਉਹ। ਲੈ ਉਹ ਤਾਂ ਲਾਹੌਰ
ਬਿੱਟੂ ਦੀ ਵਹੁਟੀ, ਉਹਨੂੰ ਤਾਂ ਕੋਈ ਚੱਜ ਨਾ ਚਾਰਨਾ ਸੀ, ਉਹ ਕਿੱਦਾਂ ਕਰੇਲੇ ਲਾਪੇ ਬਣਾਉਣਾ।
ਉਹ ਲੈ ਇੰਨੇ ਵਧੀਆ ਕਰੇਲੇ ਬਣਾਉਂਦੀ, ਕਰੇਲਿਆਂ ਵਾਲੀ ਕਰਕੇ ਮਸ਼ਹੂਰ ਹੋ ਗਈ, ਆਪਣਾ ਪਿੰਡ ਦਾ ਨਾਮ ਬਣ ਗਿਆ ਲਾਹੌਰ।
ਲੈ ਕਹਿੰਦੇ ਹੋ।
ਫੇਰ ਤਾਂ ਵਧੀਆ, ਚੱਲ ਅਮਰਜੀਤ ਦੀ ਇੰਨੀ ਤਰੱਕੀ ਹੋ ਗਈ, ਸਾਨੂੰ ਬੜੀ ਖੁਸ਼ੀ ਹੋਈ ਆ।
ਆਹੋ।
ਮੇਰਾ ਖਿਆਲ ਆ ਉਹ ਯੂਟਿਊਬ ਤੇ ਉਹਨੇ ਪਾਏ ਸੀ, ਇਹ ਮਰ ਜਾਏ, ਉਹ ਯੂਟਿਊਬ ਤੋਂ ਇੰਨਾ ਵਾਇਰਲ ਹੋ ਗਿਆ ਕੰਮ ਉਹਦਾ ਨਾ,
ਯੂਟਿਊਬ ਤੋਂ ਚੜ ਗਿਆ ਨਾ, ਵਧੀਆ ਲੱਗੇ
ਵੀਡੀਓ ਵਾਇਰਲ
ਤੇ ਉਹ ਇੰਨੇ
ਨਾ,
ਹੋ ਗਈ ਹੋਣੀ, ਬਣਾ ਬਣਾ ਕੇ
ਵੀਡੀਓ ਵਾਇਰਲ,
ਵਾਇਰਲ ਹੋ ਗਏ।
ਅੱਜ ਕੱਲ ਕਿਵੇਂ ਚੱਲਦਾ।
ਪਤਾ ਨਹੀਂ ਕਿਹੜਾ ਤਰੀਕਾ ਆ।
ਵਧੀਆ ਕੀਤਾ, ਵਧੀਆ ਕੀਤਾ।
ਮੈਂ ਤਾਂ ਉੱਥੇ ਆਪ ਮੈਂ ਵਧਾਈਆਂ ਦਿੱਤੀਆਂ, ਮੈਨੂੰ ਲੱਡੂ ਖਿਲਾਏ ਸਮਾਂ।
ਅੱਛਾ, ਕੋਈ ਨੀ, ਅਸੀਂ ਵੀ ਜਾਵਾਂਗੇ ਕੁਲਵੰਤ, ਜਾਵਾਂਗੇ ਅਸੀਂ ਵੀ।
ਆਹੋ, ਕਿਤੇ ਰਾਹ ਲਈ ਟੱਕਰੀ ਤਾਂ ਕਹੇ ਸਾਨੂੰ ਵੀ ਦੱਸ।
ਹਾਂ, ਮੈਨੂੰ ਮੈਂ ਲੱਡੂ ਖਾਦੇ ਤਾਂ ਮੈਂ ਲੱਡੂ ਖਿਲਾਏ ਹੁਣ ਮੈਨੂੰ।
ਹਾਂ,
ਲੈ
ਚਲ ਮੈਂ ਕਿਹਾ
ਉਹ ਤਾਂ ਮੇਰੇ ਹਿਸਾਬ ਨਾਲ ਉਹਨੂੰ ਪੈਂਤੀ ਚਾਲੀ ਹਜ਼ਾਰ ਰੁਪਈਆ ਮਹੀਨੇ ਦਾ ਦੇਣਾ ਵੀ ਆ।
ਵਧੀਆ ਸਗੋਂ ਤੇ ਮਿਹਨਤ ਹੀ ਆ,
ਲਾਹੌਰ ਹੋਰ
ਨਾ, ਇੰਨੇ ਜ਼ਿਆਦਾ ਪੈਸੇ ਆਉਂਦੇ ਹੁੰਦੇ ਆ।
ਮਿਹਨਤ ਹੀ ਆ। ਹਾਂ,
ਲਾਹੌਰ ਉਹ ਪਤਾ ਨਹੀਂ ਉਹ ਕੀ ਆ, ਨਹੀਂ ਏਦਾਂ ਦੀ ਤਕਨੀਕ ਕਿਸੇ ਨੂੰ ਪਸੰਦ ਆ ਗਈ, ਬਸ ਗੱਲ ਮੁੱਕ ਗਈ।
ਤੇ ਬਣਾ ਮਿਹਨਤ ਨਾਲ। ਚਲੋ ਵਧੀਆ ਹੀ ਆ, ਤਰੱਕੀ ਕੀਤੀ ਆਪਣੇ ਪਿੰਡ ਦੇ ਵਿੱਚ ਵਹੁਟੀ ਨੇ ਤਰੱਕੀ ਕੀਤੀ ਆ, ਖੁਸ਼ੀ ਵਾਲੀ ਗੱਲ ਵਾ, ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਵਾ।
ਲੈ ਮੈਂ ਕਿਹਾ ਉਹ ਤਾਂ ਸਾਰਿਆਂ ਦਾ ਨਾਂ ਰੋਸ਼ਨ ਕਰਤਾ ਉਹਨੇ। ਹੋਰ ਕਿਆ। ਲਾਹੌਰ ਮੈਂ ਤਾਂ ਆਪ ਤੂੰ ਵੀ ਸਿੱਖ ਲਈ ਆਰਾਮ ਨਾਲ।
ਹਮ। ਸਿੱਖ ਲਈ ਅਮਰਜੀਤ, ਅਸੀਂ ਇਹ ਅਸੀਂ ਵੀ
ਉਹਨੂੰ ਕਹਿ ਦਾਂਗੇ ਆਹੋ
ਹਾਂ,
ਚਾਰ ਕੁ ਕਲਾਸਾਂ ਲਾ ਕੇ
ਵੀ ਹਾਂ,
ਲਾਹੌਰ ਕਿਆ।
ਆਵਾਂਗੇ।
ਆਹੋ ਵੀ ਕਿੱਥੇ ਕਲਾਸਾਂ ਲਾਈਆਂ ਪੁੱਛ ਲਾਂਗੇ।
ਕਲਾਸਾਂ ਲਾਵਾਂ
ਹਾਂ, ਹੋਰ ਕਿਆ।
ਕਿੱਥੇ ਕੀ ਜਾਣਾ ਹੈ, ਉਹ ਅਮਰਜੀਤ ਵੇਖ
ਉਹਦੇ ਕੋਲੇ ਹੀ
ਆਹ
ਲਾਂਗੇ,
ਸਿੱਖਾਂਗੇ, ਉਹਦੇ ਕੋਲ
ਉਹਦੇ ਕੋਲੇ ਹੀ।
ਸਾਨੂੰ ਵੀ ਦੱਸ
ਜਾਵਾਂਗੇ, ਨਾਲੇ ਵਧਾਈਆਂ ਦੇ ਕੇ ਆਵਾਂਗੇ, ਨਾਲੇ ਲੱਡੂ ਖਾ ਕੇ ਆਵਾਂਗੀਆਂ।
ਹੋਰ ਕਿਆ।
ਚੱਲਾਂਗੇ ਆਪਾਂ।
ਤਾਂ ਮੈਂ ਮਾੜਾ ਜਿਹਾ ਜਾਇਆ ਵਾਂ, ਉਹ ਬਾਜਾ ਮਾਰਦਾ, ਮੈਂ ਕਾਲਾ ਕਾਲੇ ਜਾਵਾਂ।
ਹਾਂ, ਜਾਇਆ ਜਾਇਆ ਕੁਲਵੰਤ, ਮੈਂ ਹੁਣ ਚੱਲਦੀ ਆ। ਮੈਂ ਕਿਹਾ ਸ਼ੋਰਲੀ ਤਾਂ ਨਵੀਂ ਗੱਲ ਦੱਸ ਗਿਆ।
ਆਹੋ ਆ ਨਵੀਂ ਗੱਲ ਦੱਸ ਗਈ ਦੱਸ।
ਦੇਖ ਲੈ ਇੰਨੀ ਤਰੱਕੀ ਕਰ ਲਈ ਹੈ ਨਾ, ਪਹਿਲਾਂ ਤਾਂ ਹੈ ਨਹੀਂ ਸੀ।
ਅਮਰਜੀਤ ਇੰਨੇ ਜੋਗੀ ਹੈਗੀ ਹੈ? ਆਹੋ, ਕਿਆ ਪਤਾ ਸੱਚੀ ਹੋਊ ਹਨਾ।
ਆਹੋ, ਚਲੋ ਜਦੋਂ ਕਿਸਮਤ ਸਾਥ ਦਿੰਦੀ, ਕਿਹੜਾ ਕਿਸੇ ਨੂੰ ਪੁੱਛ ਕੇ ਦਿੰਦੀ ਹੈ।
ਹਾਂ ਆਹੋ, ਇਹ ਤਾਂ ਹੈ।
ਚੱਲ ਠੀਕ ਆ ਕੁਲਵੰਤ, ਮੈਂ ਚੱਲਦੀ ਆ।
ਚਲੋ ਠੀਕ, ਹਾਂ ਠੀਕ, ਓਕੇ ਚਲੋ।
ਹੈਂ, ਹਾਂ ਚੱਲ ਠੀਕ ਆ।
ਚਲ ਗਈ ਭਾਬੀ।
ਹੋਰ ਮੈਂ ਚੰਗੀ ਤੁਸੀਂ ਛੱਡ ਹੀ ਦਿੱਤੀ ਨਾ ਸ਼ੋਰਲੀ, ਬਾਜ ਨਹੀਂ ਆਏ।
ਮੈਂ ਕਿਹਾ ਰੋਜ਼ ਛੋਲੀ ਛੋਲੀ ਕਹਿੰਦੀ, ਅੱਜ ਮੈਂ ਕਿਹਾ ਇਹਨੂੰ ਵੀ ਖਿਲਾਏ ਦਈਏ ਕਰੇਲੇ। ਲੈ ਹੁਣ ਖਿਲਾਊ ਅਮਰਜੀਤ ਇਹਨੂੰ ਕਰੇਲੇ।
ਮੇਰੇ ਵੀ ਦਿਮਾਗ 'ਚ ਆ ਗਿਆ, ਮੈਂ ਵੀ ਤੁਹਾਡਾ ਚੰਗਾ ਸਾਥ ਦੇ ਦਿੱਤਾ।
ਮੈਂ ਕਿਹਾ ਹੁਣ ਤੂੰ ਦੇਖੀ ਕਰੇਲੇ ਖਾਂਦੀ ਇਹ।
ਅਮਰਜੀਤ ਤੁਹਾਨੂੰ ਪਤਾ ਹੀ ਆ, ਪਹਿਲਾਂ ਹੀ ਉਹ ਇੰਨੀ ਲੜਾਕੀ, ਉਹ ਤੋਂ ਉਹ ਬਿੱਟੂ ਤੋਂ ਤੰਗ ਹੋਈ ਹੋਈ ਆ।
ਕਹਿੰਦਾ ਹੋਰ
ਗੁੱਸਾ ਉਹਦੇ 'ਚ ਪਹਿਲਾਂ ਹੀ ਇੰਨਾ, ਉਹ ਭੋਲੀ ਭਾਲੀ ਵਿਚਾਰੀ ਸੱਚ ਮੰਨ ਗਈ ਹੁਣ ਤੁਹਾਡੀਆਂ ਗੱਲਾਂ।
ਤੇ ਦੇਖੀ ਜਾਊ। ਕਹਿਣਾ ਅਸੀਂ ਆਪਾਂ ਨੂੰ ਥੋੜੀ ਦੱਸਿਆ, ਮੈਂ ਤਾਂ ਤੇਰੇ ਨਾਲ ਗੱਲ ਕੀਤੀ ਆ, ਮੈਂ ਉਹਨੂੰ ਥੋੜਾ ਕਿਹਾ ਵੀ ਤੂੰ ਕਹੀ, ਉਹ ਕਹਿਣੋਂ ਹਟਣਾ ਨਹੀਂ ਉਹਨੇ। ਇਹ ਦੋ ਵਧਾਈਆਂ, ਇਹਨੇ ਵਧਾਈਆਂ ਦੇਣੀਆਂ, ਕੰਮ ਖਰਾਬ।
ਹਾਂ ਇਹ ਤਾਂ ਹੈਗਾ ਵੀ ਉਹ ਵਿਚਾਰੀ ਉਹ ਹੁਣ ਦੱਸ।
ਚੱਲ ਦੇਖੀ ਤੂੰ ਮਜ਼ਾਕ ਦੇਖੀ ਜਾਊ ਹੁਣ।
ਚਲ ਚਲੋ।
ਉਹ ਅਮਰਜੀਤ ਤੁਰੀ ਆਈ ਆ, ਚੱਲ ਇਹਨੂੰ ਮੈਂ ਵਧਾਈਆਂ ਦੇ ਹੀ ਦਿੰਦੀ ਆ।
ਹਾਂ।
ਵਧਾਈਆਂ ਕੁੜੇ ਤੈਨੂੰ ਬਹੁਤ ਬਹੁਤ।
ਨੀ ਕਾਹਦੀਆਂ ਵਧਾਈਆਂ ਮੈਨੂੰ ਤੂੰ ਦੇਈ ਜਾਂਦੀ?
ਕਹਿੰਦੇ ਕਰੇਲੇ ਸਵਾਦ ਬਹੁਤ ਬਣਾਉਂਦੀ ਆ ਤੂੰ।
ਕਰੇਲੇ ਸਵਾਦ ਬਣਾਣੀ, ਤੈਨੂੰ ਸ਼ਰਮ ਨੀ ਆਉਂਦੀ? ਤੇਰਾ ਢੋਲਾ ਝਾਟਾ ਮੈਨੂੰ ਵਧਾਈਆਂ ਦੇਣ ਲੱਗੀ।
ਮੈਂ ਲੈ ਤੈਨੂੰ ਨੀ, ਤੈਨੂੰ ਮੈਂ ਵਧਾਈਆਂ ਦੇਣੇ ਤਾਂ ਤੂੰ ਮੈਨੂੰ ਧੌਲਾ ਝਾਟਾ ਦੱਸਦੀ ਆ ਤੂੰ।
ਨਹੀਂ, ਤੁਹਾਡੇ ਘਰਾਂ 'ਚ ਨੀ ਗੱਲਾਂ ਹੁੰਦੀਆਂ? ਸਾਰਿਆਂ ਦੇ ਘਰਾਂ 'ਚ ਹੋ ਜਾਂਦੀਆਂ ਗੱਲਾਂ।
ਕਾਹਦੀਆਂ ਤੂੰ?
ਅਰੇ ਹੱਦ ਵਾਲੀ ਗੱਲ ਹੈ, ਤੂੰ ਵੀ ਕਰੀ ਜਾਂਦੀ ਆ।
ਕੀ ਹੱਦ ਵਾਲੀ ਗੱਲ ਆ ਤੂੰ?
ਦੱਸ, ਤੂੰ ਸ਼ਰਮ ਕਰ ਲਾ ਮਾੜੀ ਮੋਟੀ।
ਨਹੀਂ ਜੇ ਤੂੰ ਹੱਦ ਹੋ ਗਈ ਤੇਰੇ ਵਾਲੀ, ਕਰੇਲੇ ਸਵਾਦ ਬਣੇ, ਤੈਨੂੰ ਮੈਂ ਵਧਾਈਆਂ ਦੇਣ ਆ ਗਈ ਆਂ। ਤੂੰ ਨਹੀਂ, ਤੂੰ ਮੇਰੇ ਨਾਲ ਲੜਨ ਲੱਗੀ। ਮੈਂ ਤੇ ਇਹ ਸੋਚਿਆ ਚੱਲ ਭੈਣ ਭਰਾ ਕੋਈ ਤਰੱਕੀ ਕਰੇ, ਮੈਂ ਉਹਨੂੰ ਵਧਾਈਆਂ ਦੇ ਆਵਾਂ।
ਨਹੀਂ, ਮੈਂ ਤਾਂ ਕਹਿੰਦੀ ਜਿੱਦਾਂ ਦੀ ਮੈਂ ਤਰੱਕੀ ਕੀਤੀ ਆ, ਤੂੰ ਵੀ ਤਰੱਕੀ ਕਰੇ ਏਦਾਂ ਦੀ।
ਅੱਛਾ ਬਾਬਾ ਲੈ ਤੂੰ ਤਾਂ ਲੜਨੇ ਨੂੰ ਪੈ ਗਈ ਅਗਲੇ ਨੂੰ। ਤੂੰ ਤਾਂ ਦੱਸ ਤਾਂ ਤੂੰ ਦੱਸ।
ਨਹੀਂ, ਮੇਰੀ ਗੱਲ ਸੁਣ, ਇੱਥੇ ਖੜ ਕੇ ਮੇਰੀ ਗੱਲ ਸੁਣ। ਹੁਣ ਹੁਣ ਕਿੱਥੇ ਨੂੰ ਤੁਰੀ ਜਾਂਦੀ ਆ?
ਚੰਗਾ ਭੈਣੇ, ਮੇਰਾ ਨੀ ਇੰਨਾ ਟਾਈਮ ਹੈਗਾ ਤੂੰ ਹਾਂ ਦੱਸ।
ਨਹੀਂ, ਇੱਧਰ ਨੂੰ ਇੱਥੇ ਖੜ ਕੇ ਗੱਲ ਸੁਣ। ਆ ਮਾਂਜਾ ਦੇਖ ਲੈ ਕਿੱਦਾਂ ਦਾ ਆ।
ਦੀਦਾ ਆ ਮਾਂਜਾ ਫੇਰੀ ਦਾ ਹੀ ਹੁੰਦਾ, ਦੀਦਾ ਆ ਮੈਨੂੰ।
ਫੇਰੀ ਦਾ ਹੁੰਦਾ ਉੱਥੇ। ਨਹੀਂ, ਤੂੰ ਫੇ ਕਿੱਦਾਂ ਵਧਾਈਆਂ ਦਿੰਦੀ ਆ ਮੈਨੂੰ?
ਆ ਲੈ ਚੰਗਾ ਭੈਣੇ, ਮੇਰਾ ਨੀ ਟਾਈਮ ਤੇ ਨਾਲ ਲੜਨੇ ਦਾ।
ਨਹੀਂ, ਇੱਥੇ ਹੁਣ ਗੱਲ ਕਰਕੇ ਜਾ, ਕਾਹਦੀਆਂ ਵਧਾਈਆਂ ਤੂੰ ਦੇਈ ਜਾਂਦੀ ਆ ਮੈਨੂੰ?
ਦੱਸ ਭੈਣੇ, ਮੈਨੂੰ ਪਤਾ ਲੱਗਾ ਤੂੰ ਤਰੱਕੀ ਕੀਤੀ ਆ, ਯੂਟਿਊਬ ਤੇ ਤੇਰਾ ਨਾਂ ਕਹਿੰਦੇ ਚੜਿਆ ਆ।
ਤਰੱਕੀ ਕੀਤੀ ਉੱਥੇ। ਇਹਨੂੰ ਤੁਰੀ ਜਾਂਦੀ ਆ, ਹੁਣ ਤੂੰ ਗੱਲ ਤਾਂ
ਮੈਂ
ਉਹ ਗੱਲ ਸੁਣ, ਉਹ ਕੀ ਗੱਲ ਹੋ ਗਈ, ਕੀ ਗੱਲ ਹੋ ਗਈ ਆ?
ਕਰਕੇ ਜਾ ਮੈਨੂੰ।
ਹੈ, ਕੀ ਗੱਲ?
ਉਦਾਂ ਹੀ ਮੈਨੂੰ
ਆ ਦੇਖ ਲੈ, ਮੈਨੂੰ ਵਧਾਈਆਂ ਦਿੰਦੀ ਆ, ਕਹਿੰਦੀ ਕਰੇਲਿਆਂ ਦੀ ਤੈਨੂੰ ਮਸ਼ਹੂਰੀ ਹੋ ਗਈ।
ਕਾਹਦੀਆਂ ਵਧਾਈਆਂ?
ਮੈਨੂੰ ਪਤਾ ਲੱਗਾ ਵੀ ਇਹ ਨਾ ਕਰੇਲੇ ਬਹੁਤ ਸਵਾਦ ਬਣਾਉਂਦੀ ਆ, ਕਹਿੰਦੇ ਯੂਟਿਊਬ ਤੇ ਇਹਦੀ ਚਰਚਾ ਹੋਈ ਓ। ਮੈਂ ਕਿਹਾ ਚੱਲ ਮੈਂ ਵਧਾਈਆਂ ਦੇਵਾਂ, ਚੱਲ ਮੈਂ ਕਿਹਾ ਨਾਲੇ ਮੂੰਹ ਮਿੱਠਾ ਕਰੂੰ, ਇਹ ਤਾਂ ਮੇਰੇ ਗਲੇ ਹੀ ਪੈ ਗਈ।
ਨਾ ਗੱਲ ਸੁਣ, ਤੈਨੂੰ ਸ਼ਰਮ ਹੈਗੀ ਓਦਾਂ?
ਕਾਹਦੀ ਸ਼ਰਮ ਮੈਨੂੰ ਪਤਾ ਨਹੀਂ।
ਸਿਆਣੀ ਬਿਆਣੀ ਹੈਗੀ ਤੂੰ।
ਹੋਰ।
ਤੁਸੀਂ ਨਹੀਂ ਹੋਣਾ ਸਿਆਣੇ?
ਨਹੀਂ, ਅਸੀਂ ਵੀ ਹੋਣਾ, ਤੂੰ ਇਹ ਗੱਲਾਂ ਕਰਦੀ ਚੰਗੀ ਲੱਗਦੀ ਹੈਗੀ ਆ?
ਤੇ ਤੂੰ ਕਿੱਦਾਂ ਸਿਆਣੀ ਬਣ ਜਾਂਦਾ? ਮੈਨੂੰ ਕਿਸੇ ਨੇ ਕਿਹਾ ਕਰਕੇ ਤਾਂ ਹੀ ਮੈਂ ਵਧਾਈਆਂ ਤੇ ਮੈਨੂੰ ਸੁਪਨਾ ਆਇਆ ਸੀਗਾ।
ਉਹ ਗੱਲ ਸੁਣ, ਸਾਡੇ ਘਰ ਲੜਾਈ ਨਹੀਂ ਹੁੰਦੀ?
ਹੁੰਦੀ ਆ।
ਫੇਰ ਜੇ ਕਰੇਲਿਆਂ ਤੋਂ ਸਾਡੀ ਲੜਾਈ ਹੋਵੇ, ਤੂੰ ਕਾਹਦੇ ਕਹਿਣ ਲੱਗ ਗਈ?
ਤੇ ਮੈਨੂੰ ਕੀ ਪਤਾ, ਮੈਨੂੰ ਕੀ ਤੁਹਾਡੇ ਲੜਾਈਆਂ ਹੋਈਆਂ ਆ?
ਤੈਨੂੰ ਕੌਣ ਕਹਿੰਦਾ ਵੀ ਸਾਡੇ ਅਹ, ਇਹਨੂੰ ਯੂਟਿਊਬ ਤੇ ਮੈਂ
ਮੈਨੂੰ ਪਤਾ ਲੱਗਾ ਕਰਕੇ ਤਾਂ ਹੀ ਮੈਂ ਆਈ ਆ। ਚੱਲ ਕਿਸੇ ਨੇ ਕਹਿਤਾ ਮੈਨੂੰ, ਵੈਸੇ ਉਦਾਂ ਹੀ ਮੇਰੇ ਗਲ ਪੈ ਗਈ ਤੂੰ।
ਕਹਿੰਦਾ ਹੁਣ ਤੈਨੂੰ? ਚੱਲ ਅਮਰਜੀਤ ਚੱਲ, ਮੈਂ ਕਰਦਾ ਗੱਲ ਇਹਨਾਂ ਨਾ। ਮਾੜੀ ਮੋਟੀ ਸੰਗ ਕਰਿਆ ਕਰ।
ਗੱਲਾਂ ਹੀ ਆਉਂਦੇ ਨੇ। ਕਾਹਦੀ ਸੰਗ ਕਰਾਂ ਮੈਂ? ਨਹੀਂ, ਕਾਹਦੀ ਸੰਗ ਕਰਾਂ?
ਤੂੰ ਲੱਗੀ ਹੁਣ ਵਧਾਈਆਂ ਦੇਣ, ਕਾਹਦੀਆਂ ਵਧਾਈਆਂ ਲੱਗੀਆਂ ਦੇਣ?
ਵਧਾਈਆਂ ਮੈਨੂੰ ਵੀ ਕਿਸੇ ਨੇ ਦੱਸਿਆ ਕਰਕੇ ਮੈਂ ਆਈ ਹਾਂ, ਮੈਂ ਹੋਰ ਨਾ ਕਿਸੇ ਦੇ ਘਰੇ ਚਲੇ ਗਈ।
ਤੈਨੂੰ ਦੱਸਿਆ ਕਿਹਨੇ ਪਹਿਲਾਂ ਦੱਸ?
ਦੱਸਿਆ ਮੈਨੂੰ ਕਿਸੇ ਨੇ ਤਾਂ ਹੀ ਮੈਂ ਆਈ ਹਾਂ।
ਉਹ ਸਾਡੀ ਤਾਂ ਘਰ ਵਿੱਚ ਲੜਾਈ ਹੋਈ ਹੋਈ ਸੀ, ਤੂੰ ਉਹਨੂੰ ਲੱਗੀ ਹੋ।
ਉਦਾਂ ਹੀ ਖਾਮ ਖਾਮ ਮੇਰੇ ਗਲ ਪਈ ਜਾਂਦੇ ਆ ਤੂੰ।
ਨਾ ਗੱਲ ਸੁਣ ਮੇਰੀ, ਤੂੰ ਵਧਾਈਆਂ ਦਿੰਦੀ ਕਿ ਕਿਸ ਗੱਲ ਦੀਆਂ, ਮੈਨੂੰ ਦੱਸ।
ਮੈਨੂੰ ਤਾਂ ਭਰਾਵਾ ਆਹੀ ਪਤਾ ਲੱਗਾ ਸੀ। ਚੱਲ ਮੈਂ ਤੈਨੂੰ ਦੱਸਦੀ ਆ।
ਨਹੀਂ, ਤੈਨੂੰ ਪਤਾ ਹੈਗਾ ਕਿਸੇ ਗੱਲ ਦਾ?
ਆਹੋ, ਮੈਨੂੰ ਪਤਾ ਕਰਕੇ ਮੈਂ ਆਈ ਹਾਂ।
ਦੱਸ, ਕੀ ਪਤਾ ਤੈਨੂੰ?
ਪਤਾ, ਮੇਰੀ ਗੱਲ ਸੁਣ।
ਹਾਂ ਦੱਸ।
ਮੈਂ ਗਈ ਸੀ ਆਪਣੇ ਦੇਰ ਦੇ ਘਰ ਨੂੰ, ਜਿਹਨੂੰ ਸਾਰਾ ਪਿੰਡ ਸ਼ੁਰਲੂ ਸੱਦਦਾ ਆ।
ਅੱਛਾ। ਹਾਂ ਠੀਕ ਆ।
ਉਹ ਮੈਂ ਉਹਨਾਂ ਦੇ ਘਰ ਨੂੰ ਗਈ, ਮੈਂ ਕੁਲਵੰਤ ਨੂੰ ਮਿਲਣ ਗਈ ਸੀਗੀ। ਮੈਂ ਕਿਹਾ ਚੱਲ ਗੱਲਾਂ ਬਾਤਾਂ ਮਾਰਦੇ ਆ।
ਅੱਛਾ।
ਤਾਂ ਉੱਥੇ ਆ ਗਿਆ ਫੇਰ ਉਹ ਦੇਰ ਮੇਰਾ ਵੀਰਾ, ਤਾਂ ਉਹਨੇ ਕਿਤੇ ਦੱਸਿਆ, ਕਹਿੰਦੇ ਆ ਕਿ ਅਮਰਜੀਤ ਕਰੇਲੇ ਬਹੁਤ ਸਵਾਦ ਬਣਾਉਂਦੀ ਆ।
ਹੂੰ। ਅੱਛਾ, ਉਹਨੇ ਤੇਰੇ ਨਾਲ ਗੱਲ ਕੀਤੀ ਆ ਇਹ?
ਉਹਨੇ ਮੇਰੇ ਨਾਲ ਗੱਲ ਕੀਤੀ, ਮੈਨੂੰ ਕੀ ਲੋੜ ਪਈ ਸੀ ਆਹ ਕੁੱਤੇ ਖਾਣੀ ਕਰਾਉਣ ਦੀ।
ਚੱਲ ਕੋਈ ਗੱਲ ਨਹੀਂ, ਮੈਂ ਉਹਨੂੰ ਪੁੱਛਦਾ ਜਾ ਜਾ ਕੇ। ਤੂੰ ਚੱਲ ਘਰ ਨੂੰ, ਮੈਂ ਉਹਨੂੰ ਪੁੱਛਦਾ ਜਾ ਕੇ।
ਪੁੱਛ ਲਾ। ਹਾਂ ਪੁੱਛ ਪੁੱਛ ਤੂੰ।
ਚੱਲ ਗਾਹਾਂ ਘਰ ਨੂੰ ਤੂੰ, ਮੈਂ ਪੁੱਛਦਾ ਉਹਨੂੰ।
ਠੀਕ, ਮੈਂ ਚੱਲੀ ਆ।
ਅੱਜ ਬਣਾਉਣਾ ਕੀ ਆ?
ਦੇਖਦੇ ਆ ਕੀ ਬਣ।
ਨਾਲੇ ਕਹਿੰਦੀ ਮਾ- ਮਾਸੀ ਨੇ ਆਉਣਾ।
ਆਹੋ, ਆਉਣਾ ਕੱਲ ਆਉਣਾ ਉਹਨਾਂ ਨੇ, ਅੱਜ ਕੈਂਸਲ ਹੋ ਗਿਆ।
ਅੱਛਾ।
ਆ ਲੈ ਬਿੱਟੂ ਤੁਰਿਆ ਆਉਂਦਾ ਏ।
ਇਹ ਕਿੱਦਾਂ ਆਉਂਦਾ? ਚੱਲ ਖਾ ਲੈਣ ਦੇ, ਦੇਖਦੇ ਹਾਂ, ਕੰਮ ਆਉਣਾ ਕੋਈ। ਆ ਬਈ
ਹਾਂ ਕਿੱਦਾਂ?
ਬਹਿ ਬਹਿ ਜਾ।
ਉਹ ਬੈਠਾ ਦਾ ਹੋਇਆ ਮੈਂ।
ਹਾਂਜੀ।
ਮੇਰੀ ਗੱਲ ਸੁਣ,
ਹਾਂ।
ਤੂੰ ਸਾਡੇ ਘਰ ਦੀਆਂ ਗੱਲਾਂ ਲੱਗਿਆ ਕਰਨ, ਕੀ ਗੱਲ ਤੈਨੂੰ ਸੰਗ ਹੈਗੀ ਮਾੜੀ ਮੋਟੀ ਕਿ ਨਹੀਂ?
ਮੈਂ ਤੇਰੇ ਘਰ ਦੀਆਂ ਗੱਲਾਂ ਤੋਂ ਯਾਰ ਕੀ ਲੈਣਾ, ਤੂੰ ਮੈਨੂੰ ਦੱਸ ਮੈਂ ਤੇਰੇ ਘਰ ਕੀ ਹੁੰਦਾ, ਮੈਨੂੰ ਕੀ ਪਤਾ।
ਉਹ ਮੇਰੇ ਘਰ ਵਾਲੀ ਨੂੰ ਲੱਗੀ ਉਹ ਵਧਾਈਆਂ ਦੇਣ ਸੱਤਿਆ,
ਕੀ ਹੋਇਆ?
ਕਹਿੰਦੀ ਤੈਨੂੰ ਡੀਸੀ ਨੇ ਸਨਮਾਨਿਤ ਕੀਤਾ, ਤੈਨੂੰ ਵਧਾਈਆਂ।
ਨਹੀਂ ਫਿਰ ਵਧਾਈਆਂ ਸੱਤੀਆਂ ਸੱਤਿਆ ਦਿੰਦੀ ਆ ਤੇ ਤੂੰ ਆ ਗਿਆ ਮੇਰੇ ਘਰ ਨੂੰ ਲਾਂਭਾ ਲੈ ਕੇ। ਮੇਰੇ
ਉਹ ਸਾਡੇ ਘਰ ਲੜਾਈ ਹੋਈ ਉਹ ਉਹਨੂੰ ਵਧਾਈਆਂ ਦੇਣ ਲੱਗੀ, ਉਹ ਸਾਨੂੰ ਚੰਗੀਆਂ ਲੱਗਦੀਆਂ ਗੱਲਾਂ ਜੇ ਤੁਸੀਂ ਸਾਡੀਆਂ ਗੱਲਾਂ ਕਰਦੇ ਆ, ਬਾਹਰ ਕਿਉਂ ਕਰਦੇ ਆ ਗੱਲਾਂ?
ਮੇਰੇ ਮੂੰਹੋਂ ਸੁਣਿਆ ਤਾਂ ਕੋਈ ਗੱਲ? ਮੈਂ ਕਿਹਾ ਤੇਰੇ ਘਰ ਵਾਲੀ ਨੂੰ ਵਧਾਈਆਂ ਦਿੱਤੀਆਂ?
ਯਾਰ ਕਿਹਾ ਤਾਂ ਨਹੀਂ, ਉਹ ਸੱਤਿਆ ਦਾ ਕਹਿੰਦੀ ਆ।
ਉਹ ਜੇ ਹੁਣ ਸੱਤਿਆ ਗੱਲ ਤੈਨੂੰ ਕਹੂੰ ਖੂਹ ਛਾਲ ਮਾਰ, ਫੇਰ ਖੂਹ ਛਾਲ ਮਾਰੂੰਗਾ ਤੂੰ।
ਨਾ ਗੱਲ ਸੁਣ, ਮੈਂ ਸੱਤਿਆ ਨੂੰ ਤੇਰੇ ਮੂੰਹ ਤੇ ਲਿਆਉਣਾ।
ਜਾ ਲੈ ਆ।
ਲੈ ਹੁਣ ਇਹ ਦੇਖਦਾ ਇੱਥੇ ਕਿ ਗਈ ਹੋਣੀ ਆ, ਹੁਣੇ ਲੈ ਕੇ ਆਉਣਾ।
ਮੈਂ ਪੁੱਛ ਮੈਂ ਉਹਨੂੰ ਪੁੱਛਦਾ ਵੀ ਮੈਂ ਉਹਨੂੰ ਕਦੋਂ ਕਦੋਂ ਕਹਿ ਤਾ?
ਕੋਈ ਗੱਲ ਨੀ, ਮੈਂ ਇੱਥੇ ਜਾਂਦੀ, ਮੈਂ ਲਿਆਇਆ ਜਰਾ ਹੁਣੇ ਹੀ।
ਮਾਲ ਕਰਤੀ।
ਵਧੀਆ ਚੱਲ ਮੈਂ ਕੋ ਲੈ, ਮੈਂ ਕੋ ਡਰਦੀ ਆ, ਚੱਲ ਤਾਂ।
ਲੈ ਲੈ ਆਏ ਸੱਤਿਆ ਨੂੰ।
ਕੋਈ ਗੱਲ ਨਹੀਂ, ਫਿਰ ਸੱਤਿਆਂ ਨੂੰ ਲਿਆ।
ਆਹੋ ਆਹੋ ਕਰਦੀ ਆ ਮੈਂ ਗੱਲ ਉਹਨੂੰ।
ਲੈ ਵੀ ਆ ਗਈ ਆ, ਕਰ ਤੂੰ ਗੱਲ।
ਹਾਂ ਦੱਸੋ।
ਆਜੋ ਦੀਦੀ, ਆਜੋ ਇੱਥੇ ਆਜੋ।
ਹਾਂ ਬੇ- ਹਾਂ
ਹਾਂ
ਨੀ ਆ ਮੇਰੇ ਨਾਲ ਲੜਦੇ ਆ।
ਕਾਹਦੇ?
ਤੂੰ ਉਦਣ ਗੱਲ ਨੀ ਕੀਤੀ ਜਦੋਂ ਉੱਥੇ ਮੈਂ ਬੈਠੀ ਸੀ ਆ ਕੇ ਇਹਦੇ ਕੋਲ?
ਪਹਿਲਾਂ ਸੁਣ ਲੈ ਗੱਲ।
ਨਹੀਂ ਮੇਰੀ ਗੱਲ ਸੁਣ ਭਾਬੀ, ਮੇਰੀ ਗੱਲ ਸੁਣ, ਅਸੀਂ ਆਪ ਵਿੱਚ ਜੋ ਮਰਜ਼ੀ ਕਰੀਏ, ਤੂੰ ਸਾਡੀਆਂ ਗੱਲਾਂ ਬਾਹਰ ਜਾ ਕੇ ਤੂੰ ਕਾਹਦੇ ਕਰਦੀ ਆ?
ਨਹੀਂ ਤੂੰ ਗੱਲ ਤੂੰ ਗੱਲ ਨੀ ਕੀਤੀ ਕਿ ਅਮਰਜੀਤ ਦੇ ਘਰ। ਨਹੀਂ ਤੂੰ ਮੇਰੀ ਕੁੱਤੇ ਖਾਣੀ ਕਰਾ ਦਿੱਤੀ ਆ ਤੂੰ। ਬ- ਤੇ ਕੋਲ ਬੈਠੀ।
ਅਸੀਂ ਆਪ
ਗੱਲ।
ਆਹੋ
ਅੱਛਾ ਬਿੱਟੂ ਭਾਜੀ ਬਹਿ ਜਾਓ, ਤੁਹਾਡਾ
ਉਹ ਮੈਂ ਕਿਹੜਾ ਗਈ ਸੀ, ਮੈਨੂੰ ਰਾਹ ਦੇ ਵਿੱਚ ਟੱਕਰੀ ਆਉਂਦੀ ਉਹ।
ਮਾਲ ਕਰਦੀ।
ਬਹਿ ਜਾਓ, ਬਹਿ ਜਾਓ ਤੁਸੀਂ।
ਨਹੀਂ ਮੈਂ ਤੈਨੂੰ ਕਿਹਾ ਅਸੀਂ ਆਪ ਵਿੱਚ ਪੰਜਾਹ ਗੱਲਾਂ ਕਰਦੀਆਂ।
ਤੇ ਮੈਂ ਕੋਲ ਉਹ ਵੀ ਨਹੀਂ ਸੱਚ ਉਹਨੇ, ਮੈਂ ਵੀ ਸੱਚ ਉਹਨੇ। ਮੈਂ ਤਾਂ ਉਹਦੇ ਘਰ ਨੂੰ ਨਹੀਂ ਗਈ, ਉਹ ਤੁਰੀ ਆਉਂਦੀ ਸੀ ਕਿਤੇ ਕੂੜਾ ਸਿੱਟ ਕੇ।
ਉਹ ਭਰਾਵਾ ਅਸੀਂ ਆਪ ਨੂੰ ਕੱਚੀ ਜੋ ਮਰਜ਼ੀ ਕਰੀਏ।
ਆਹੋ ਜੋ ਮਰਜ਼ੀ ਗੱਲਾਂ ਕਰਨ, ਤੇਰਾ ਕੀ ਮੋੜ ਜਾ ਕੇ ਗੱਲਾਂ
ਵਈ ਏਦਾਂ ਥੋੜੀ ਕਰਨੀ ਚਾਹੀਦੀ ਅਗਲੇ ਦੇ ਘਰ ਕੁੱਤੇ। ਅਗਲੇ ਮੇਰੇ ਕੁੱਤੇ ਖਾਣ ਸਿਆਣੀ ਬਿਆਣੀ ਤੱਕ ਵੀ ਇਹਨਾਂ ਨੇ ਸਿਆਣੇ ਨਹੀਂ ਹੋਣਾ, ਧੌਲਾ ਝਾਟਾ ਜੋ ਨਾ ਸੋ ਮੇਰੇ ਨਾਲ ਕੁੱਤੇ ਖਾਣੀ ਕੀਤੀ ਉਹਨਾਂ ਨੇ।
ਦੱਸ।
ਇਹਨੂੰ ਤਾਂ ਮੈਂ ਘਰ ਦੇ ਘਰਦਿਆਂ ਤੋਂ ਵੀ ਨਹੀਂ ਕਰਾਉਂਦੀ ਜਿੰਨੀ ਇਹਨਾਂ ਨੇ ਮੇਰੀ ਕੀਤੀ ਆ।
ਉਹ ਫਿਰ ਤੇਰੇ ਕਰਦੇ ਨੇ ਤਾਂ ਹੋਰ ਕੀ ਕਰਦੇ ਅਸੀਂ ਤੈਨੂੰ?
ਮਾਲ ਕਰਤੀ
ਕਰਦੇ ਨਾ ਤੁਹਾਨੂੰ ਮੈਂ ਕੋਈ ਮਾਰ, ਮੈਨੂੰ ਕਿਹਾ ਤੁਹਾਡੇ ਘਰ 'ਚ ਲੜਾਈਆਂ ਹੋਈਆਂ ਆ।
ਉਹ ਭਰਾਵਾ ਬਹਿ,
ਤੇ ਤੂੰ ਪੁੱਛਦਾ ਲੈਂਦੀ ਮੈਨੂੰ ਕਿਹੜੇ ਤੇ ਹੋ ਕੇ ਤੂੰ ਸਾਡੇ ਘਰ ਲੜਾਈ ਹੋਈ ਆ, ਤੂੰ ਉਹਨੂੰ ਲੱਗੀ ਉਹ ਵਧਾਈਆਂ ਦੇਣ ਹੈ।
ਆਹ ਜਣੇ ਦਾ ਤੁਹਾਡੇ ਕੋਲ ਵਧਾਈਆਂ ਦੇਣ। ਤੇਰੀ ਕਾਹਦੀ ਲੜਾਈ ਹੋ, ਤੂੰ ਕਾਹਦੇ ਨਾਲ ਲੜਦਾ ਆ?
ਦੱਸ ਦਵਾਂਗੇ ਤੈਨੂੰ ਜਿੱਦਣ ਤੇਰੇ ਨਾਲ ਨਾਣਾ ਲੜਿਆ
ਦੱਸ ਦੇ ਲੜ ਲੈਂਦੇ ਹੁਣ, ਲੜਦਾ ਰੋਜ਼ ਲੜੀਦਾ ਸੀ, ਇਹ ਤਾਂ ਰੋਜ਼ ਲੜੀਦਾ।
ਪਤਾ ਲੱਗ ਜੂ ਤੈਨੂੰ ਹੈ। ਕੋਈ ਗੱਲ ਨੀ, ਜਿੱਦਾਂ ਅਸੀਂ ਲੜਦੇ ਉਦਾਂ ਨੀ ਤੁਸੀਂ ਲੜੇ।
ਉਹ ਮੇਰੀ ਗੱਲ ਸੁਣ, ਉਹ ਮੇਰੀ ਭਰਾਵਾ ਆ ਦੇ ਇਹਦੇ ਵੱਲੋਂ ਭਰਾਵਾ ਮੈਂ ਮੰਗ ਲੈਂਦਾ ਮਾਫੀ ਭਾਬੀ।
ਤੇ ਤੂੰ ਗੱਲ ਕੀਤੀ ਤਾਂ ਮੈਂ ਇਹਦੇ ਨਾਲ ਕੀਤੀ ਆ।
ਉਹ ਨਹੀਂ ਦੀਦੀ, ਗੱਲ ਤੁਸੀਂ ਕਹਿੰਦੇ ਸੀਗੇ ਸ਼ੁਰਲੀ ਮੇਰੇ ਤੇ ਅਸਰ ਨਹੀਂ ਕਰਨੀ ਹੈਗੀ, ਛੱਡ ਦਿੱਤੀ
ਤੂੰ ਆਪ
ਨਹੀਂ ਆਹ ਤੂੰ ਮੈਨੂੰ ਛੋਟੀ
ਨਾ ਸ਼ੁਰਲੀ।
ਹਾਂ ਤੇਰੀਆਂ ਚੰਗੀਆਂ ਸ਼ੋਰਲੀਆਂ ਬਾਜਾਂ ਆ।
ਲੈ ਹੁਣ ਦੇਖੀ ਨਾ ਛੁਰਲੀ, ਇਹਨੂੰ ਕਹਿੰਦੇ ਛੁਰਲੀ ਬਾਜ।
ਸ਼ੋਰਲੀ ਸ਼ੋਰਲੀ ਤੂੰ ਲੜਾਉਣਾ ਸੀ ਕਿਸੇ ਹੋਰ ਨਾਲ, ਉਹਨਾਂ ਨੇ ਇੱਕ ਪੱਤੀ ਨਾਲ ਮੇਰੇ ਨਾਲ ਲੜਾਉਣਾ।
ਲੈ ਮੈਂ ਇੱਥੇ ਮੈਂ ਇੱਥੇ ਕਹਿੰਦੀ ਮੈਂ ਇੱਥੇ-
ਉਹੀ ਤਾਂ ਮੈਂ ਤੇ ਝਾੜੂ ਚੱਕਦੀ ਫਿਰਦੀ ਸੀਗੀ।
ਨਹੀਂ ਮੇਰੀ ਗੱਲ ਅਸੀਂ ਇਹ
ਤੇ ਕਿਤੇ ਤੇਰੇ ਮਾਰ ਨਹੀਂ ਦਿੱਤੇ ਝਾੜੂ ਨੇ ਹਾਂ
ਮਾਰ ਤਾਂ ਮਾਰ ਕੇ ਦਿੰਦੀ।
ਮੇਰੀ ਗੱਲ ਅਸੀਂ
ਹੈ।
ਮੈਂ ਤਾਂ ਅੱਗੇ ਨਾ
ਮੇਰੇ ਮੈਂ ਕਿਹੜਾ ਬੰਗਾ ਪੈਣੀਆਂ ਸੀ, ਮੇਰੇ ਤੋਂ ਨਾ ਵੱਜਦੀਆਂ ਫਿਰ।
ਮੈਂ ਤਾਂ ਬੁਲਾਵਾਂ ਉਹਨੂੰ,
ਸੱਦ ਲਾ, ਦੇਖ ਲੈਂਦੀ ਉਹਨੂੰ ਮੈਂ। ਕਰ ਉਹਨੂੰ ਫੋਨ।
ਬਸ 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 ਬਸ
ਉਹ ਹਟ ਜਾ ਤਾਂ ਹੌਲੀ। ਪਹਿਲਾਂ ਨਾ ਪੁੱਛ ਲਈਦਾ ਹੁੰਦਾ ਵੀ ਗੱਲ ਕੀ ਹੋਈ ਆ।
ਬਹੁਤ ਬੋਲਦਾ ਪੁੱਛ ਕੇ ਹੀ ਆਈ ਸੀਗੀ।
ਹਾਂ,
ਅਸੀਂ ਆਪਣੇ ਘਰ ਗੱਲਾਂ ਕਰਦੇ ਆ, ਤੈਨੂੰ ਕੀ ਲੋੜ ਦੀ ਆ ਕਿ ਵਧਾਈਆਂ ਦੀ? ਅਸੀਂ ਤਾਂ ਪੰਜਾਹ ਗੱਲਾਂ ਸਾਰੀ ਦਿਹਾੜੀ ਕਰੀ ਦੀਆਂ।
ਬਾਹਰ ਨਹੀਂ ਕਰੀਦੀਆਂ ਕਿਸੇ ਦੀਆਂ ਗੱਲਾਂ।
ਆ ਚੱਲ ਭਾਜੀ ਚੁੱਪ ਕਰ, ਮੈਂ ਤੁਹਾਨੂੰ ਦੱਸਦੀ ਕੀ ਗੱਲ ਹੋਈ ਆ। ਉਹ ਉਸ ਦਿਨ ਦੀਦੀ ਆਏ ਸੀ, ਮੇਰੇ ਕੋਲ ਬੈਠੇ ਸੀ, ਇਹਨਾਂ ਨੂੰ ਕਹਿੰਦੇ ਸੀ ਫੇਰ ਉਸ ਨੂੰ
ਅੱਛਾ, ਠੀਕ ਆ।
ਉਹ ਕਰਦੇ ਕਰਦੇ ਇਹ ਐਦਾਂ ਗੱਲ ਹੋਈ। ਫਿਰ ਦੇਖਿਆ ਦੀਦੀ, ਤੂੰ ਵੀ ਕਹਿੰਦੀ ਸੀ ਮੇਰੇ ਤੇ ਤੇਰੀ ਸ਼ੁਰਲੀ ਦਾ ਅਸਰ ਨਹੀਂ ਹੋਣਾ, ਮੈਂ ਵੀ ਬਥੇਰੀ ਦੁਨੀਆ ਗਾਈ ਹੋਈ ਆ।
ਏਦਾਂ ਦੀਆਂ ਸ਼ੁਰਲੀਆਂ ਚਲਾਉਂਦਾ ਉਹ।
ਮੈਂ ਤੁਹਾਨੂੰ ਕਿਹਾ ਸੀ ਨਾ, ਇਹ ਤਾਂ ਰਿਸ਼ਤੇਦਾਰੀ 'ਚ ਜਾ ਕੇ ਨਹੀਂ ਹਟਦਾ ਹੈਗਾ।
ਸਾਡੀਆਂ ਤਾਂ ਕੁੱਟ ਕਟਾਪਾ ਹੋ ਜਾਣ ਚੰਗੀਆਂ ਤੇਰੀਆਂ ਸ਼ੁਰਲੀਆਂ ਐ ਉਹ।
ਮੈਂ ਬਹੁਤ ਕਿਹਾ ਨੂੰ, ਮੈਂ ਕਿਹਾ ਤੂੰ ਮੈਨੂੰ ਕਹਿੰਦੀ ਚੰਗੀ ਨਹੀਂ ਲੱਗਦੀ, ਬਾਕੀ ਜਿਹੜਾ ਸਾਰਾ ਪਿੰਡ ਕਹੀ ਜਾਵੇ। ਇਹ ਕਹਿੰਦੀ ਤੂੰ ਮੇਰਾ ਦੇਰ, ਮੈਂ ਤੈਨੂੰ ਕਹਿ ਨਹੀਂ ਸਕਦੀ।
ਤੂੰ ਸ਼ੁਰਲੀ ਬਾਜ ਸ਼ੁਰਲੀ ਬਾਜ।
ਮੈਂ ਇਹਨੂੰ ਉਦੋਂ ਕਿਹਾ ਸੀ ਵੀ ਜਿੱਦਣ ਮੈਂ ਛੋਰਲੀ ਛੱਡੀ ਫਿਰ ਤੇਰੇ ਤੋਂ ਝੱਲ ਨਹੀਂ ਹੋਣੀ ਹੁਣ।
ਹੂੰ।
ਇਹ ਵਿਚਾਰੀ ਭੋਲੀ ਭਾਲੀ ਹੁਣ ਇਹ ਹੋ ਗਈ, ਹੋਰ ਕੋਈ ਗੱਲ ਨਹੀਂ ਸੀਗੀ ਭਾਜੀ, ਐਦਾਂ ਗੱਲ ਸੀਗੀ।
ਹੋਰ ਤਾਂ ਨਹੀਂ ਤਾਂ ਨਹੀਂ ਕਿਹਾ ਛੋਰਲੀ ਕੋਈ।
ਸਾਫਾ ਆ ਗਈ ਉਹਨੇ ਮੇਰੇ ਤੇ ਲਾ ਦੇਣਾ ਸੀ। ਚੰਗਾ ਭਰਾਵਾ, ਹੋਰ ਨਾ ਤੂੰ ਏਦਾਂ ਦੀ ਕੋਈ ਸ਼ੁਰਲੀ ਛੱਡੀ, ਇੱਥੇ ਸਿਰ ਪੜਵਾ ਲੈਣੇ ਸੀ, ਥਾਣਿਆਂ ਦੁਆਰਿਆਂ ਤੱਕ ਗੱਲਾਂ ਹੋ ਜਾਣੀਆਂ ਸੀਗੀਆਂ।
ਉਹ ਰੁਕ ਜਾ, ਮੈਨੂੰ ਅਮਰਜੀਤ ਨੂੰ ਆਇਆ ਤੇ ਇੱਥੇ ਜਿਹੜਾ ਤੁਹਾਡਾ ਗੁੱਸਾ ਹੋਇਆ ਉਹ
ਆਹੋ,
ਉਹ ਲਿਆ ਭਰਾਵਾ, ਮੈਂ ਵੀ
ਠੰਡਾ ਕਰਦਾ, ਮੈਂ ਲੈ ਕੇ ਆਉਣਾ,
ਲੈ
ਮੈਂ ਮੈਂ ਕਹਿ
ਬੁਲਾ ਕੇ ਲਿਆਉਣਾ,
ਆ ਬੁਲਾ
ਦਿੰਦਾ।
ਲੈ ਕੇ ਆਉਣਾ ਬੁਲਾ ਕੇ।
ਲੈ ਆ।
ਮੇਰੀ ਗੱਲ ਸੁਣ ਲਾ, ਹੁਣ ਨਾ ਬਹੁਤਾ ਬੋਲੀ, ਸ਼ਾਂਤ ਰਹੀਂ, ਆ ਮਰ ਜਾ।
ਉਹਨੂੰ ਪਤਾ ਲੱਗ ਗਿਆ ਹੁਣ।
ਆਹੋ, ਉਹਨੂੰ ਪਤਾ ਲੱਗ ਗਿਆ ਸਾਰਾ ਹੀ। ਆਹੋ, ਆ ਲੈ ਮੈਂ ਲੈ ਆਇਆ, ਬੈਠ ਇੱਥੇ।
ਬਹਿ ਜਾ ਭੈਣ ਜੀ, ਬਹਿ ਜਾ। ਦੱਸਤੀ ਸਾਰੀ ਗੱਲ। ਮੇਰੀ ਗੱਲ ਸੁਣੋ, ਇਹਨਾਂ ਵੱਲੋਂ ਮੈਂ ਮਿਹਨਤ ਕਰ ਲੈਂਦਾ
ਹੋਰ ਦੱਸ ਦਿੱਤੀ ਆ।
ਹਾਂ।
ਵੀ ਐਵੇਂ ਮਨ ਚ ਨਾ ਰੱਖਿਓ। ਇਹ ਤਾਂ ਐਵੇਂ ਮੈਨੂੰ ਕਹਿੰਦੀ ਸੀ ਛੁਰਲੀ ਛੁਰਲੀ ਛੁਰਲੀ, ਇਹਨੂੰ ਮਰ ਜੇ ਛੁਰਲੀ ਛੱਡ ਕੇ ਦੱਸੀ ਆ ਵੀ ਇਹਨੂੰ ਕਹਿੰਦੇ ਆ ਛੁਰਲੀ ਬਾਜ।
ਨਹੀਂ ਦੀਦੀ,
ਇਹਨੇ ਗੱਲ ਕੀਤੀ ਸੀ।
ਨਹੀਂ, ਤੁਸੀਂ ਨਾ ਪਹਿਲਾਂ ਚੰਗੀ ਤਰ੍ਹਾਂ ਗੱਲ ਦਾ ਪਤਾ ਕਰ ਲਿਆ ਕਰੋ। ਇੱਦਾਂ ਦੇ ਪਿੰਡ ਵਿੱਚ ਪਤਾ ਨਹੀਂ ਕਿੰਨੇ ਕੁ ਸ਼ੁਰਲੀਬਾਜ਼ ਬੁੜੀਆਂ ਤੇ ਬੰਦੇ ਹੁੰਦੇ ਆ।
ਮੈਨੂੰ ਤਾਂ ਖੁਸ਼ੀ ਬੜੀ ਹੋਈ, ਮੈਂ ਕਿਹਾ ਚਲੋ ਅਮਰਜੀਤ ਨੇ ਤਰੱਕੀ ਕੀਤੀ ਹੈ, ਮੈਂ ਤਾਂ ਤਾਂ ਹੀ ਆ ਗਿਆ।
ਐਦਾਂ ਕਿਸੇ ਦੇ ਮਗਰ ਲਾ ਕੇ ਸਿਰ ਨਾ ਪੜਵਾ ਲਿਓ ਗਾਂਹ ਵਾਸਤੇ। ਅੱਛਾ, ਇਹ ਸੇਕ ਹੀ ਜ਼ਿਆਦੇ ਲੱਗ ਗਏ, ਇਹ ਤਾਂ ਕਾਲੇ ਹੀ ਹੋ ਗਏ, ਡੋਲੇ ਨਾ ਕਿਤੇ।
ਹਾਂ ਨਹੀਂ ਭਰਾਵਾ।
ਹਾਂ,
ਹਾਂ,
ਕੀ ਬਣਾਇਆ ਅੱਜ?
ਕਰੇਲੇ ਬਣਾਏ ਆ।
ਕਰੇਲੇ ਬਣਾਏ? ਉਹ ਆ ਕਰੇਲੇ
ਹੂੰ ਆਹੋ, ਕੀ ਹੋਇਆ?
ਆ ਸਵਾਹ ਬਣਾਈ ਪਈ ਕਰੇਲਿਆਂ ਦੀ, ਇਹ ਕੌਣ ਖਾਊਗਾ?
ਆਪਾਂ ਹੀ ਖਾਣੇ ਆ, ਰੋਟੀ ਨਾ ਖਾ ਲੈਣੇ ਆ ਕੋਈ ਨੀ।
ਨਹੀਂ, ਅਸੀਂ ਪਸ਼ੂ ਆ?
ਮੈਂ ਕਿਹੜਾ ਕਹਿੰਦੀ ਪਸ਼ੂ ਆ।
ਨਹੀਂ, ਅਸੀਂ ਡੰਗਰ ਆ? ਆਹ ਸਵਾਹ ਸਾਨੂੰ ਖਿਲਾਉਣੀ ਤਾਂ ਤੇਰੀ ਮਾਂ ਨੇ ਤੈਨੂੰ ਕੁਛ ਨਹੀਂ ਸਿਖਾ ਲਿਆ।
ਉਹ ਸੇਕ ਮਾੜਾ ਜਿਹਾ ਜ਼ਿਆਦੇ ਲੱਗ ਗਿਆ।
ਜ਼ਿਆਦੇ ਨਹੀਂ ਲੱਗ ਗਿਆ, ਖੜ ਜਾ ਜਰਾ, ਤੈਨੂੰ ਮੈਂ ਦੱਸ। ਰੱਖ ਇੱਥੇ, ਰੱਖ ਇਹਨੂੰ, ਤੈਨੂੰ ਮੈਂ ਦੱਸਦਾ ਜਰਾ।
ਨਾ, ਮਾੜਾ ਜਿਹਾ ਸੇਕ ਤਾਂ ਜ਼ਿਆਦੇ ਕੀ ਲੱਗ ਗਿਆ, ਡੱਫ ਕੇ ਆ ਗਿਆ। ਹੁਣ ਬੋਲੀ ਜਾਣਾ ਇਹਨੇ, ਖਾਏ ਹੋ ਜਾਣੇ ਆ ਇਹਨਾਂ ਨੂੰ ਕੀ ਹੋਇਆ ਹੈ।
ਰੱਖ ਇੱਥੇ, ਰੱਖ
ਉਹ ਇੱਥੇ ਕਾਹਦੇ ਰੱਖਣੇ ਆ ਇਹ?
ਰੱਖ ਰੱਖ ਰੱਖ, ਖਾ ਇਹਨਾਂ ਨੂੰ, ਖਾ ਇਹਨਾਂ ਨੂੰ, ਖਾ ਜਰਾ ਤੈਨੂੰ।
ਉਹ ਰੋਟੀ ਨਾਲ ਖਾ ਲੈਣੇ ਆਪਾਂ।
ਰੱਖ ਰੱਖ, ਖਾ ਇਹਨੂੰ।
ਨੂੰ ਢਿੱਡ ਕਾਲਾ ਕੀਤਾ ਪਿਆ ਤਾਂ ਸਾਡਾ ਕੌੜੇ।
ਉਹ ਕੋੜੇ ਆ। ਰੋਟੀ ਨਾ ਖਾ ਹੁਣੇ, ਏਦਾਂ ਨੀ ਖਾ ਹੁੰਦੇ ਹੈਗੇ।
ਚੱਕ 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 ਖਾਣ।
ਹੁਣੇ ਮੈਂ ਹੀ ਖਾਣੇ ਆ ਸਾਰੇ।
ਇਹ ਲਾ ਕੇ ਨਾ ਟੈਲੀਵਿਜ਼ਨ ਜਾਂ ਮੋਬਾਈਲ ਤੇ ਜੋੜ ਗਈ ਹੋਣੀ, ਇਹ ਸੁਆਹ ਬਣਾਤੀ। ਖਾ ਸਾਡੇ ਮਾਂ ਆਪਣੀ ਨੂੰ, ਇਕੱਠੀਆਂ ਬੈਠ ਕੇ ਖਾਓ ਦੋ ਜਣੇ ਨਾਲ ਨੂੰ ਤੁਹਾਨੂੰ ਪਤਾ ਲੱਗ। ਚੱਕ ਚੱਕ ਇਹਨੂੰ, ਚੱਕ ਚੱਕ ਚੱਕ
ਤੂੰ ਖਾਂਦੀ ਤਾਂ ਹੈਗੀ ਆ ਹੁਣ।
ਚੱਕ। ਹੁਣ ਆ ਬੀ ਕੱਢ ਕੱਢ ਕੇ ਕਾਹਤੇ ਰੱਖਦੀ? ਚੱਕ ਚੱਕ ਇਹਨੂੰ।
ਉਹ ਖਾਂਦੀ ਆ।
ਨਿਆਣੇ ਤਾਂ ਤੜਫਦੇ ਆ ਵੀ ਆਹ ਸੁਆਹ ਬਣੀ ਪਈ ਆ। ਹੈ ਇਹ ਛਿੱਲ ਲੈ ਇਹਨਾਂ ਨੂੰ, ਚੱਕ ਚੱਕ ਸਾਰੇ ਖਾਣ।
ਹਾਏ, ਮੂੰਹ ਸੜ ਗਿਆ ਮੇਰਾ ਤਾਂ।
ਹਾਂ, ਲੱਗਿਆ ਨਾ ਪਤਾ ਹੁਣ? ਐਦਾਂ ਸਾਡਾ ਵੀ ਮੂੰਹ ਸੜਦਾ।
ਹਾਏ, ਕੋੜੇ ਸੀ।
ਚੀਜ਼ ਤੈਨੂੰ ਬਣਾਉਣੀ ਨਹੀਂ ਆਉਂਦੀ ਹੈਗੀ।
ਹਾਏ,
ਚੱਕ, ਪਾਣੀ ਨਹੀਂ ਪੀਣਾ, ਚੱਕ ਚੱਕ। ਤੈਨੂੰ ਜ਼ਿਆਦੇ ਤੈਨੂੰ ਮੂੰਹ ਤੇਰਾ ਸੜ ਗਿਆ ਤੇਰਾ ਜ਼ਿਆਦੇ।
ਕੀ ਆ, ਮੂੰਹ ਸੜ ਗਿਆ ਆ ਮੇਰਾ।
ਚੀਜ਼ ਬਣਾਉਣੀ ਨਹੀਂ ਆਉਣੀ ਤਾਂ ਮੂੰਹ ਹੀ ਸੜ।
ਹਾਏ, ਮੂੰਹ ਸੜ ਗਿਆ ਮੇਰਾ ਤਾਂ।
ਪਾਣੀ ਪੀ ਜਾਣੀ।
ਕੰਜਰ ਨੇ ਦੁਖੀ
ਮੇਰੀ ਗੱਲ ਸੁਣ ਲਾ, ਅੱਜ ਤੈਨੂੰ ਮੈਂ ਛੱਡ ਦਿੱਤਾ, ਮੁੜ ਕੇ ਜੇ ਇਦਾਂ ਦੀ ਚੀਜ਼ ਸੜੀ ਭੱਜੀ ਬਣਾਉਣੀ ਤਾਂ ਤੈਨੂੰ ਖਾਣੀ ਪੈਣੀ ਆ, ਤੈਨੂੰ ਦੱਸ ਦਿੱਤਾ ਮੈਂ।
ਖਾਣੀ ਪੈਣੀ ਉੱਥੇ ਤੈਨੂੰ। ਇਹਨੇ ਮਾਰ ਲਿਆ ਕੰਜਰ ਨੇ,
ਕੋੜ ਕੋੜ ਨਾ ਕਰਕੇ ਦੱਸੀ, ਡਾਂਗ ਦੇਖ ਲੈ ਕਿੱਦਾਂ ਦੀ ਆ।
ਦੁਖੀ ਕੀਤਾ ਇਹਨੇ,
ਪਾਸੇ ਭੰਨ ਕੇ ਰੱਖ ਦੂੰ ਤੇਰੇ। ਸੜੀਆਂ ਪਚੀਆਂ ਚੀਜ਼ਾਂ ਸਾਨੂੰ ਬਣਾ ਬਣਾ ਖਿਲਾਈ ਜਾਂਦੀ ਆ।
ਮਾਰ ਲਿਆ ਇਹਨੇ ਕੰਜਰ ਨੇ, ਸ਼ਰਾਬੀ ਨੇ ਮੈਨੂੰ ਤਾਂ।
ਵਿੱਚ ਸਿਆਪਾ ਇਹਨਾਂ ਦੇ ਗੱਲ।
ਇਦਾਂ ਬਹੁਤ ਗੱਲਾਂ ਘਰਾਂ ਦੇ ਵਿੱਚ ਕਰ ਦਿੰਦੇ, ਇੱਥੋਂ ਜਾ ਕੇ ਉੱਥੇ ਕਰ ਨਹੀਂ ਦੇਈਦੀ ਹੁੰਦੀ ਜਾ ਕੇ ਗੱਲ। ਹੁਣ ਸਿਰ ਪਾੜ ਦੇਣਾ ਸੀ ਤੇਰਾ ਨੇ ਜੇ ਨਾ ਆਉਂਦਾ ਮੈਂ।
ਉਹ ਮੇਰੀ ਗੱਲ ਮੇਰੀ ਗੱਲ ਸੁਣ, ਮੇਰੇ ਵਰਗਾ ਸ਼ੁਰਲੀਬਾਜ਼ ਹਰ ਪਿੰਡ 'ਚ ਕੋਈ ਨਾ ਕੋਈ ਹੈਗਾ, ਬੀਬੀਆਂ ਵੀ ਹੈਗੀਆਂ, ਬੰਦੇ ਵੀ ਹੈਗੇ ਆ।
ਹੈਗਾ ਆ। ਤੇ ਬਾਬ- ਹਾਂ, ਬੰਦੇ ਵੀ ਹੈਗੇ ਆ।
ਐਵੇਂ ਨਹੀਂ ਕਿਸੇ ਦੀ ਸ਼ੁਰਲੀ ਛੱਡੀ ਤੇ ਆ ਸੈਰ ਵਾਲੀ ਦਾ ਮੌਕਾ 'ਚ ਤਾਂ ਹੁਣ ਹੁਣ ਨਾ ਤੂੰ ਕਹੂੰਗੀ ਵੀ ਮੇਰੇ ਤੇ ਨਹੀਂ ਅਸਰ ਕਰਦਾ ਸ਼ੁਰਲੀ,
ਹਾਂ, ਮੋਹ ਤੇ ਤਾਂ ਹੁਣ ਸਿਰ ਪਵਾ ਦੇ।
ਜੇ ਇਦਾਂ ਦੇ ਬੰਦੇ ਹੈਗੇ ਆ ਤੇ ਇਦਾਂ ਦੇ ਵੀ ਹੈਗੇ ਬੰਦੇ ਵੀ ਜੇ ਤੇ ਕੋਈ ਅਸਰ ਨਾ ਹੋਵੇ, ਕਦੇ ਨਾ ਕਦੇ ਅਸਰ ਹੋ ਹੀ ਜਾਂਦਾ ਏ।
ਹੋ ਹੀ ਜਾਂਦਾ।
ਇੱਥੇ ਵੀ ਨਹੀਂ ਹੁੰਦਾ, ਇੱਥੇ ਵੀ ਹੋ ਗਿਆ ਹੁਣ।
ਇਹਨਾਂ ਨੇ ਵੀ ਚੈਲੰਜ ਕੀਤਾ ਸੀ ਵੀ ਮੇਰੇ ਤੇ ਅਸਰ ਨਹੀਂ ਹੁੰਦਾ, ਮੈਂ ਵੀ ਦੁਨੀਆ ਗਾਹੀ ਹੋਈ।
ਹਾਂ,
ਮੈਂ ਤਾਂ ਇੰਨੀ ਦੁਨੀਆ ਦਾ, ਮੈਂ ਤਾਂ ਕੋਈ ਦਸ ਨਹੀਂ ਦੇਖੇ।
ਚੱਲ ਕੋਈ ਨਹੀਂ।
ਮੇਰੀ ਗੱਲ ਸੁਣ, ਇਹਨਾਂ ਨੂੰ ਬੁਲਾਈਏ ਚਾਹ ਚਾਹ ਪੀਣੀ। ਹੁਣ ਸ਼ੁਰਲੀ ਨੀ ਮੈਂ ਛੱਡਦਾ, ਜੇ ਤੁਸੀਂ ਸ਼ੁਰਲੀ ਸੁਣਨੀ ਤਾਂ ਭਰਾਵਾ ਤੁਹਾਨੂੰ ਵੀ ਸੁਣਾ ਦਿੰਦਾ।
ਉਹ ਭਰਾਵਾ ਗੱਲ ਸੁਣ, ਆ ਗਏ ਰੱਬ ਦੇ ਵਾਸਤੇ ਤੇਰੀ ਛੋਲੀ ਛੱਡੀ ਉਹਨੇ ਸਿਰ ਪੜਵਾ ਲੈਣਾ ਸੀ, ਥਾਣੇ ਜਾਣ ਜੋਗੇ ਕਰ ਦਿੱਤਾ ਸੀ ਤੈਂ ਜਿੱਦਾਂ ਛੋਲੀਆਂ ਛੱਡਦਾ ਆ।
ਉਹ ਭਰਾਵੋ, ਤੁਸੀਂ ਵੀ ਸ਼ੁਰਲੀ ਬਾਲਾਂ ਚੋਂ ਬਚਿਓ। ਇਹ ਜਿਹੜੇ ਸ਼ੁਰਲੀ ਬਾਜ਼ ਆ, ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਬਸਦਾ ਆ, ਬਚ ਜਾਇਆ ਕਰੋ। ਜੇ ਸਾਡੀ ਸਟੋਰੀ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਦਾ
ਸਾਰਿਆਂ ਦਾ ਧੰਨਵਾਦ।
ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ।
ਸਾਰਿਆਂ ਦਾ ਧੰਨਵਾਦ।
ਧੰਨਵਾਦ।